ਕੀ ਹਾਲ ਚਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ GSB vlogger channel ਦੇ ਵਿੱਚ। ਤੇ ਗਾਇਸ, ਅੱਜ ਫੇਰ ਤੋਂ ਵਲੌਗਿੰਗ ਡਿਆ ਕਰਨ, ਕਿਉਂਕਿ ਅੱਜ ਫੇਰ ਤੋਂ ਛੁੱਟੀ ਹੈ ਗਾਇਸ, ਛੁੱਟੀਆਂ ਛੁੱਟੀਆਂ। ਤੇ ਅੱਜ ਦੀ ਵੀ ਛੁੱਟੀ ਹੈ, ਕੱਲ੍ਹ ਜਾਣਾ ਸਕੂਲੇ ਤੇ ਪਰਸੋਂ ਫੇਰ ਸ਼ਨੀਵਾਰ, ਫੇਰ ਐਤਵਾਰ, ਫੇਰ ਐਤਵਾਰ ਆਪਾਂ ਜਾਵਾਂਗੇ ਕੰਧ ਸਾਹਿਬ। ਤੇ ਧੁੱਪ ਲੱਗ ਗਈ ਆ ਤੇ ਸਾਰਾ ਕੰਮ ਹੋ ਗਿਆ, ਪੇਂਟ ਪੂੰਟ ਆ, ਮਾੜੀ ਮੋਟੀ ਰਾਤੀ ਸਫਾਈ ਕੀਤੀ ਤੇ ਹੁਣ ਫੇਰ ਕਰਾਂਗੇ। ਤੇ ਉਹ ਮੋਟਰ ਵਾਲਾ ਕੰਮ ਕਰਨਾ ਪੈਣਾ ਗਾਇਸ ਪਹਿਲਾਂ, ਜਿਹੜਾ ਤੁਸੀਂ ਕੱਲ੍ਹ ਦੇ ਵਲੌਗ 'ਚ ਵੇਖ ਲਿਆ ਹੋਣਾ। ਹੁਣ ਗਾਇਸ ਚਲੀਏ ਉੱਤੋਂ ਮੰਜਾ ਲੈ ਕੇ ਆਉਣਾ ਥੱਲੇ, ਭਾਂਡੇ ਭੁੰਡੇ ਤੇ ਪਿਆ ਖਲਾਰਾ, ਉਹ ਵੀ ਸਾਂਭਣਾ ਯਾਰ। ਤੇ ਤੁਹਾਨੂੰ ਹੁਣ ਬਾਅਦ ਚੋਂ ਮਿਲਦੇ ਆ ਯਾਰ, ਰੋਟੀ ਤੇ ਖਾ ਲਈ ਆਲੂ ਵਾਲੀ। गाइस, स्वच्छ भारत अभियान जारी, झाड़ू के साथ घर की सफाई भी जारी। ਕੱਪੜੇ ਕੁੱਪੜੇ ਧੋ ਕੇ ਗਾਇਸ ਪਾਏ ਆ ਤੇ ਆਹ ਕੱਲ੍ਹ ਦੀ ਪੱਗ ਜਿਹੜੀ ਬੰਨ੍ਹੀ ਸੀ ਤੇ ਮਾਹੌਲ ਚਾਲ ਕੁਝ ਇਸ ਤਰ੍ਹਾਂ ਦਾ ਹੈ। ਗੁੱਡੀ ਗੱਡੀ ਅਜੇ ਉੱਡਣ ਨਹੀਂ ਡਈ ਸਵੇਰੇ ਸਵੇਰੇ, ਇੱਕੋ ਹੀ ਆ ਉਹ ਜਿਹੜੀ, ਪਤਾ ਨੀ ਕਿਹੜਾ ਵਿਹਲਾ ਲੱਗਾ ਉਡਾਉਣ। ਤੇ ਇੱਥੇ ਵੀ ਦੋ ਤਿੰਨ ਉੱਡਣ ਡੀਆਂ। ਫਿਰ ਆਪਾਂ ਹੁਣ ਸਫਾਈ ਕਰ ਲਈਏ, ਫੇਰ ਹੀ ਉਡਾਈਏ, ਗਾਲਾਂ ਨਹੀਂ ਖਾਣੀਆਂ, ਪਹਿਲਾਂ ਸਫਾਈ ਕਰ ਲਈਏ ਗਾਇਸ। ਹਾਂਜੀ ਦੋਸਤੋ, ਤੁਹਾਡੇ ਭਰਾ ਨੇ ਗਾਇਸ ਹਰਾ ਪਰਨਾ ਬੰਨ੍ਹ ਲਿਆ। ਵੀਡੀਓ ਦੇ ਵਿੱਚ ਤੇ ਗਾਇਸ ਲਾਈਟ ਹਰਾ ਆਉਂਦਾ, ਉੱਦਾਂ ਥੋੜ੍ਹਾ ਡਾਰਕ ਆ ਹਰਾ। ਤੇ ਪੱਗ ਗਾਇਸ ਤੁਹਾਨੂੰ ਮੈਂ ਦੱਸਿਆ ਸੀ, ਉਹ ਪੱਗ ਆ ਆਹ ਵਾਲੀ, ਇਹ ਹੈਗੀ 7.5 ਮੀਟਰ। ਇਹਦੇ ਵਿੱਚੋਂ ਕੱਪੜਾ ਨਿਕਲਿਆ ਆ ਜਿਹੜਾ ਆ ਆ, ਤੇ ਫੇਰ 6 ਮੀਟਰ ਕੀਤੀ ਆ ਪੱਗ। ਉਹ ਫੁੱਲ ਆਹ ਵੈਲ ਦੀ ਤਾਂ ਕਰਕੇ ਨਾ ਆਹ 2 ਮੀਟਰ ਦਾ ਸ਼ਾਇਦ ਵਿੱਚੋਂ ਕੱਪੜਾ ਨਿਕਲਿਆ ਜੇ। ਤੇ ਤਿੰਨ ਲੜ ਆਏ ਤੇ 2 ਮੀਟਰ ਦੇ ਤਿੰਨ ਲੜ ਹੀ ਹੁੰਦੇ, 2.5 ਦੇ ਚਾਰ ਹੁੰਦੇ ਆ, ਤਿੰਨ ਦੇ ਵੀ ਚਾਰ ਹੀ ਲੜ ਹੁੰਦੇ ਆ। ਤੇ ਹੁਣ ਇਹਦੀ ਮੈਂ ਵੀਡੀਓ ਬਣਾ ਕੇ YouTube ਤੇ ਪਾਉਣੀ ਆ ਅੱਜ, ਬਣਾ ਦਿੱਤੀ ਆ, ਹੁਣ ਅਪਲੋਡ ਕਰਾਂਗਾ ਜੇ, ਵਲੌਗ ਵੀ ਪਿਛਲਾ ਅਪਲੋਡ ਕਰਨਾ ਹੈ। ਤੇ ਹੁਣ ਗਾਇਸ ਤੁਹਾਨੂੰ ਮਿਲਦੇ, ਥੋੜ੍ਹਾ ਜਿਹਾ ਹੋਰ ਕੰਮ ਕਰਾ ਲਈਏ ਘਰ ਦਾ, ਫਿਰ ਬਾਅਦ ਚੋਂ ਮਿਲਦੇ ਆ। ਤੁਸੀਂ ਆਹ ਸ਼ਖਸ ਨੂੰ ਦੇਖ ਸਕਦੇ ਹੋ, ਮਤਾਬ ਸਿੰਘ। ਤੇ ਆਹ ਇੱਥੇ ਡੋਰ ਪੈਣ ਡਈ ਸੀ ਤੇ ਪਤਾ ਨਹੀਂ ਮੈਂ ਵੇਖੀ, ਮੈਂ ਕਿਹਾ ਪਤਾ ਨਹੀਂ ਕਾਹਦੀ ਡੋਰ ਆ। ਜਦੋਂ ਦੇਖੀ ਤੇ ਗੁੱਡੀ ਨਿਕਲੀ। ਆਓ ਚੈੱਕ ਕਰੋ, ਜਿਹੜੀ ਮੈਂ ਤੁਹਾਨੂੰ ਸਵੇਰੇ ਵਿਖਾਉਂਦਾ, ਇਹੀ ਗੁੱਡੀ ਆ। 1 ਵੱਜ ਗਏ ਗਾਇਸ ਤੇ ਗੁੱਡੀ ਇੱਥੋਂ ਚੜਾਉਂਦਾ। ਛੱਡੀਂ ਨਾ ਮਾਮਾ, ਐਵੇਂ ਕਿਤੇ ਫਿਰ ਜੂਗੀ। ਲਾ ਹੀ ਲਾ, ਚੜ੍ਹਾਈ ਕਰ ਜਾ ਕੇ, ਲਾ ਲਾ।
ਮੈਂ ਤੇਰੀ ਗੁੱਡੀ ਮੇਰੀ।
ਤੇ ਫੇਰ ਇੱਥੋਂ ਚੜ੍ਹਾਈ ਜਾ ਫਿਰ, ਹੋਰ ਕੀ ਕਹਿ ਸਕਦਾ ਮੈਂ। ਗਾਇਸ, ਆਹ ਵੇਖੋ, ਮਤਾਬ ਨੇ ਦਿਲ ਕਰਕੇ ਛੱਡਤੀ ਆ ਗੁੱਡੀ। ਮੇਨ ਤਾਰਾਂ ਤੋਂ ਜਾਂਦੀ ਹੋਈ ਡੋਰ, APP news Punjab Batala. ਤੇ ਓਏ, ਵਰਦੀ ਸਕੂਲ ਦੀ ਭਾਈ, ਸਕੂਲੋਂ ਆਇਆ ਹਾਂ?
ਹਾਂਜੀ, ਹਾਂਜੀ ਵੀਰੇ।
ਐਦਾਂ ਦੀ ਮੇਰੇ ਭਰਾ ਕੋਲ ਵੀ ਹੈਗੀ ਆ, ਅਭੀ ਕੋਲ।
ਆਪਾਂ ਸਕੂਲੇ ਪਾ ਕੇ ਜਾਂਦੇ ਏਦਾਂ ਦੀ।
ਬਸ ਠੀਕ ਹੈ ਭਾਈ, ਵਧੀਆ ਵਧੀਆ। ਪਰ ਉਹ ਟਿਊਸ਼ਨ ਤੇ ਪਾ ਕੇ ਆਉਂਦਾ। ਤੇ ਆਹ ਜਾਂਦੀ ਗਾਇਸ ਗੁੱਡੀ। ਉਹ ਭਰਾ, ਉਹ ਥੱਲੇ ਨਹੀਂ ਡਿੱਗਣ ਦੀ ਕੀ ਗੱਲ, ਉੱਤੇ ਹੀ, ਉੱਤੇ ਹੀ।
ਹਵਾ ਲੱਗੀ ਹੋਈ ਗੁੱਡੀ ਨੂੰ। ਫਿਰ ਤੋਂ ਕਹਿਣ ਡਿਆ ਮੈਂ ਸੌਰੀ ਸੌਰੀ। ਤੇ ਗਾਇਸ, ਕੰਮ ਜਿਹੜਾ ਥੱਲੇ ਮੋਟਰ ਦਾ ਸੀ ਉਹ ਆਪਾਂ ਕਰਾ ਲਿਆ ਆ, ਤੇ ਹੁਣ ਮੈਂ ਆਹ ਕੰਮ ਕਰਨਾ ਤੇ ਸਕੂਲ ਦਾ ਹੋ ਗਿਆ। ਤੇ ਹਰਮਨ ਭਾਈ ਆਏ ਹੋਏ ਨੇ ਤੇ ਇਹ ਆਪਣਾ ਵਲੋਗ ਵੇਖਣ ਦੇ ਜਿਹੜਾ ਮੈਂ ਹੁਣੇ ਹੁਣੇ ਪਾਇਆ, ਅੱਧਾ ਘੰਟਾ ਹੋਇਆ ਨਾ ਪਾਏ ਨੂੰ।
ਆਹੋ।
ਹਾਂ, ਬਸ ਬਸ ਵੇਖਣ ਦਿਆ ਆ। ਉਹ ਵੇਖੀ ਵੇਖੀ, ਸਬਸਕ੍ਰਾਈਬਰ ਕਿੰਨੇ? 171 ਹੋ ਗਏ ਓ ਯੇ। ਬਸ ਬਸ ਇਦਾਂ ਹੀ, ਇਦਾਂ ਹੀ ਸਪੋਰਟ ਕਰੋ ਗਾਇਸ। 200 ਕੋ ਪਹੁੰਚ ਜਾਣਾ ਆ, 200 ਵਾਲਾ ਇਦਾਂ ਹੀ ਮੰਨ ਕੇ ਪਹੁੰਚਾਂਗੇ, ਜ਼ਰੂਰ ਪਹੁੰਚਾਂਗੇ। ਤੇ ਗਾਇਸ, ਹੁਣ ਮੈਂ ਚੱਲਣਾ ਟਿਊਸ਼ਨ ਤੇ, ਤੇ ਤੁਹਾਨੂੰ ਮਿਲਦਾ ਟਿਊਸ਼ਨ ਤੋਂ ਆ ਕੇ। Bye guys. Guys, ਹੁਣ ਆਪਾਂ ਟਿਊਸ਼ਨ ਤੋਂ ਪੜ੍ਹ ਲਿਆ ਤੇ ਹੁਣ ਆਪਾਂ ਚੱਲਨੇ ਆ। ਚਲੋ ਵੀ ਚਲੀਏ ਹਰਮਨ, ਚਲੀਏ ਘਰੇ ਗਾਇਸ।
ਆਹ ਸੱਚ ਮੈਂ ਆ ਹਰਮਨ ਦੂਜੇ ਵੀ।
ਆਹੋ। ਕਿੱਦਾਂ ਭਾਈ? ਵਾਹਿਗੁਰੂ ਜੀ ਕਾ ਖਾਲਸਾ, ਜੀ ਫਤਿਹ। ਭਾਈ, ਅੱਜ ਦੀ ਛੁੱਟੀ ਤੇ ਤੁਸੀਂ ਮੈਨੂੰ ਲੱਗਦਾ ਬਿਲਕੁਲ ਨਹੀਂ ਤਿਆਰ ਤਿਉਰ ਹੋਏ। ਹੁਣ ਗਾਇਸ, ਆਪਾਂ ਡੱਬੇ ਲੈ ਕੇ ਆਏ ਆ ਤੇ ਡੱਬੇ ਵੰਡਣੇ ਆ, ਤੇ ਮਨੂਰ ਹੋਣਾਂ ਨੂੰ ਆਵਾਜ਼ ਮਾਰੀਏ, ਫਿਰ ਚੱਲਦੇ ਆ। ਗਾਇਸ, ਹੁਣ ਆਪਾਂ ਆਏ ਆ ਖਾੜੇ ਤੇ ਖਾੜਾ ਆਪਣਾ ਕੰਮ ਚੱਲਣ ਡਿਆ। ਗਿਆ ਮੈਂ, ਆ ਗਿਆ ਤੇ ਘਰਦਿਆਂ ਦਾ ਫੋਨ ਆਇਆ ਤੇ ਡੱਬੇ ਲੈਣ ਜਾਣੇ ਤਾਂ। ਹਾਂਜੀ ਹਾਂਜੀ ਦੋਸਤੋ।
ਮੈਨੂੰ ਘਰੋਂ ਗਾਲਾਂ ਪੈਣੀਆਂ।
ਚੱਲ ਚੱਲ।
ਓਏ, ਆਹੋ ਹੀ ਵੱਟਿਆਂ ਵਾਲਾ।
ਆਹੀ ਆਹੀ ਵੱਟਿਆਂ ਵਾਲਾ, ਉਹ ਸੱਚ ਆਹੀ। ਚੱਲ ਆਇਆ ਹੋਇਆ। ਗਾਇਸ, ਚੈੱਕ ਕਰੋ, ਡੱਬੇ ਵੰਡਣ ਦੇ ਆ, ਡੱਬੇ ਵੰਡੇ ਗਏ, ਸਿਰਫ ਇੱਕ ਡੱਬਾ ਰਹਿ ਗਿਆ ਇੱਧਰਲੀ ਗਲੀ 'ਚ, ਨੂਰ ਹੋਣਾਂ ਦੀ ਗਲੀ 'ਚ। ਤੇ ਹੁਣ ਆਪਾਂ ਵੰਡਣ ਦੇ ਆ, ਚੈੱਕ ਕਰੋ।
ਉਹ ਦਿਖਾ ਦੇ ਭਰਾ ਨੂੰ।
ਆ ਜਿਓ ਜਿਹੜੇ ਸਬਸਕ੍ਰਾਈਬਰ।
ਨਾ, ਰਹਿਣ ਦੇ ਓਏ, ਰਹਿਣ ਦੇ, ਸਾਰੇ ਨੇ ਆਏ।
2 ਤਰੀਕ ਨੂੰ ਮਹਾਨਗਰ ਬਟਾਲਾ।
ਗਾਇਸ, ਹੁਣ ਆਪਾਂ ਡੱਬੇ ਵੰਡਦੇ ਆ ਤੇ ਸਾਰੇ ਮੇਰੇ ਯਾਰ ਬੇਲੀ ਘਰਾਂ ਨੂੰ ਚਲ ਗਏ ਆ ਤੇ ਹੁਣ ਆਪਾਂ ਹੀ ਬਸ ਤਿੰਨ ਚਾਰ ਜਣੇ ਨਿਆਣੇ ਰਹਿ ਗਏ ਆ ਤੇ ਹੁਣ ਆਪਾਂ ਚੱਲੇ ਆ। ਹਾਂ, ਆਪਾਂ ਦੋਵੇਂ ਸਿਆਣੇ, ਬਾਕੀ ਇਹ ਨਿਆਣੇ ਆ। ਹੁਣ ਆਪਾਂ ਗਾਇਸ ਚਲੀਏ ਘਰਾਂ ਨੂੰ ਤੇ ਆ ਮੈਂ ਥੰਬਨੇਲ ਲਾ ਦਿਆਂ, ਚੁੱਪ ਕਰ ਜਾਓ। ਤੇ ਗਾਇਸ, ਹੁਣ ਆਪਾਂ ਚੱਲੇ ਘਰੇ ਤੇ ਤੁਹਾਨੂੰ ਸਿੱਧਾ ਮਿਲਦੇ ਘਰ ਜਾ ਕੇ। Bye guys. ਹੁਣ ਮੈਂ ਘਰ ਆ ਕੇ ਨਾ ਤੇ ਪਰਨਾ ਪੁਰਨਾ ਲਾ ਲਿਆ ਤੇ ਸਿਰ ਪੀੜ ਹੁੰਦੀ, ਮੈਂ ਤਾਂ ਕਰਕੇ ਪਰਨਾ ਲਾ ਲਿਆ ਤੇ ਚਿੱਟਾ ਜਿਹਾ ਪਰਨਾ ਬੰਨ੍ਹ ਲਿਆ ਮੈਂ ਜੂੜੇ ਤੇ, ਠੀਕ ਆ, ਜੂੜੇ ਤੇ ਪਰਨਾ ਇੰਨਾ ਕੁ। ਤੇ ਕੰਮ ਕਰਨ ਦਾ ਆਪਾਂ ਸਕੂਲ ਦਾ ਦੁਪਹਿਰੇ ਵੀ ਕਰਨਾ ਆ ਤੇ ਮੈਂ ਹੁਣ ਵੀ ਕਰਨ ਦਾ, ਮੈਂ ਚੱਲ ਥੋੜਾ ਜਿਹਾ ਰਹਿ ਗਿਆ, ਉਹ ਕਰ ਲਈਏ। ਤੇ ਜਿਨ੍ਹਾਂ ਨੂੰ ਅੱਜ ਦਾ ਵਲੋਗ ਲੱਗਾ ਵਧੀਆ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ ਗਾਇਸ। Bye bye.